ਰੁਪਿੰਦਰ, ਮੈਂ ਤੇ ਇਹ ਸੋਚਣ ਡਈ ਆ ਵੀ ਜੇ ਤੇਰੇ ਨਾਲ ਆਪਣਿਆਂ ਵਾਂਗੂ, ਆਪਣੇ ਧੀਆਂ ਪੁੱਤਾਂ ਵਾਂਗੂ ਕਰਨ ਤੇ ਫਿਰ ਤੈਨੂੰ ਹਨਾ ਬਾਹਰ ਆਉਣ ਦੀ ਕੀ ਲੋੜ ਵਾ?
ਹਾਂਜੀ।
ਤੇਰਾ ਤੇ ਆਪਣੇ ਘਰ ਹੀ ਮਨ ਲੱਗਾ ਰਹੇ, ਰੁੱਝੀ ਰਵੇਂ ਤੂੰ ਵੀ।
ਚਲੋ ਕੋਈ ਗੱਲ ਨਹੀਂ ਆਂਟੀ ਜੀ, ਬਥੇਰਾ ਕਰਦੇ ਰਹੇ ਆ।
ਤੇ ਮੈਂ ਤੇ ਇਹ ਸੋਚਨੀ ਆ ਰੁਪਿੰਦਰ, ਵੇਖ ਜੇ ਤੇਰੇ ਨਾਲ ਜ਼ਿਆਦਾ ਘਰ ਆਏ ਕੁੰਦੇ ਬੋਲਦੇ ਆ ਨਾ, ਘਰ 'ਚ ਲੜਾਈ ਪਾਉਂਦੇ ਆ, ਤੇ ਮੇਰਾ ਪੁੱਤ ਫਿਰ ਤੂੰ ਨਾ ਆਇਆ ਕਰ।
ਹਾਂਜੀ। ਡੈਡੀ ਜੀ, ਸਬਜ਼ੀ ਤੇ ਹੈਗੀ ਸੀ, ਉਹ ਤੁਸੀਂ ਖਾ ਲਈ ਸੀ ਤੇ ਮੈਂ ਚੱਲ ਮੈਂ ਅਚਾਰ ਨਾਲ ਖਾ ਲੈਣੀ ਆ, ਕੋਈ ਗੱਲ ਨਹੀਂ, ਖਾ ਲਈਏ, ਬਸ ਮੈਂ ਰੋਟੀ ਥੋੜੀ ਰਹਿ ਗਈ ਆ।
ਮੇਰੀ ਗੱਲ ਸੁਣੋ, ਜੇ ਪੁੱਤ ਸਬਜ਼ੀ ਥੋੜੀ ਸੀ ਤਾਂ ਮੈਨੂੰ ਚਾਰ ਨਾ ਦੇਣ ਦੀ ਤੇ ਤੂੰ ਤਾਂ ਸਬਜ਼ੀ ਨਾ ਖਾਂਦੀ ਰੱਜ ਕੇ।